ਐਂ ਆ ਗੱਲ, ਦੀਵਾਲੀ ਤਾਂ ਕੁੱਲ ਮਿਲਾ ਕੇ ਵਧੀਆ ਰਹੀ। ਦੀਵਾਲੀ ਤਾਂ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਜਿਹੜੀ ਦੀਵਾਲੀ ਸੀ ਅਸਲ ਦੇ ਵਿੱਚ ਜੇ ਆਪਾਂ ਮੰਨੀਏ ਹੈ ਨਾ ਸਾਰੇ ਹੀ ਆਪਾਂ ਵੀ, ਜਿਨ੍ਹਾਂ ਦਾ ਜਨਮ ਜਿਹੜਾ ਪਿਛਲੀ ਸਦੀ 'ਚ ਹੋਇਆ, ਭਾਵ ਉੱਨੀ ਸੌ ਵਾਲੇ ਨੇ ਜਿਹੜੇ, ਕੋਈ ਪਚਾਸੀ ਵਾਲਾ, ਅੱਸੀ ਵਾਲਾ, ਨੱਬੇ ਵਾਲਾ, ਪਚਾਨਵੇਂ ਵਾਲਾ, ਜੋ ਵੀ ਆ, ਉਹਨਾਂ ਦੀ ਦੀਵਾਲੀ ਮੈਂ ਮੰਨਦਾ ਵੀ ਸਿਰਾ ਦੀਵਾਲੀਆਂ ਹੁੰਦੀਆਂ ਸੀ ਉਹਨਾਂ ਦੀਆਂ। ਅੱਜ ਕੱਲ੍ਹ ਉਹ ਦੀਵਾਲੀਆਂ ਹੈ ਨਹੀਂ। ਜਿਹੜੇ ਦੋ ਹਜ਼ਾਰ ਸੰਨ ਤੋਂ ਬਾਅਦ ਦੇ ਜਨਮ ਵਾਲੇ ਜਵਾਕ ਨੇ ਨਾ, ਉਹਨਾਂ ਦੇ ਵਿੱਚ ਦੀਵਾਲੀ ਵਾਲੀ ਉਹ ਜੇ ਆਪਾਂ ਕਹਿ ਦਈਏ ਚਾਅ ਜਿਹਾ ਹੋਊਗਾ, ਇਹ ਨਹੀਂ ਵੀ ਚਾਅ ਨਹੀਂ ਹੈਗਾ, ਹੈਗਾ, ਉਹ ਚਾਅ ਨਹੀਂ ਹੋਣਾ, ਓਨਾ ਇੰਜੋਇਮੈਂਟ, ਓਨਾ ਆਨੰਦ ਨਹੀਂ ਮਾਣਨਾ ਜਿੰਨਾ ਆਪਾਂ ਮਾਣ ਲਿਆ। ਦੇਖ ਆਪਾਂ ਪਹਿਲੀ ਗੱਲ ਤਾਂ ਇਹ ਹੁੰਦਾ ਸੀਗਾ ਦੀਵਾਲੀ, ਪਹਿਲਾਂ ਤਾਂ ਮੌਸਮ ਹੀ ਬਦਲ ਗਏ। ਜਦੋਂ ਆਪਾਂ ਦੀਵਾਲੀਆਂ ਦੇਖੀਆਂ ਨੇ, ਅੱਜ ਤੋਂ ਆਪਾਂ ਸਤਾਈ, ਅਠਾਈ, ਉਨੱਤੀ ਸਾਲ ਮਗਰ ਚਲੇ ਜਾਓ, ਪਹਿਲਾਂ ਤਾਂ ਆਪਣੀਆਂ ਜਿਹੜੀਆਂ ਦੀਵਾਲੀਆਂ ਹੁੰਦੀਆਂ ਸੀਗੀਆਂ ਉਹ ਸਰਦੀਆਂ 'ਚ ਆਉਂਦੀਆਂ ਹੁੰਦੀਆਂ ਸੀ, ਭਾਵ ਮਹੀਨੇ ਆਹੀ ਹੁੰਦੇ ਸੀ ਵੀ ਠੰਡ ਹੁੰਦੀ ਸੀ ਨਾ, ਆਪਾਂ ਕੋਟੀਆਂ ਸਵੈਟਰ ਪਾ ਕੇ ਆਪਾਂ ਸਾਰੇ ਜਾਣੇ ਦੀਵਾਲੀ ਆਪਾਂ ਮਨਾਉਂਦੇ ਹੁੰਦੇ ਸੀਗੇ, ਬੂਟ ਪਾਏ ਹੁੰਦੇ ਸੀ ਆਪਣੇ, ਜਦੋਂ ਆਪਾਂ ਪਟਾਕੇ ਚਲਾਉਂਦੇ ਸੀ ਰਾਤ ਨੂੰ, ਰਜਾਈਆਂ 'ਚ ਹੁੰਦੀਆਂ ਸੀ ਆਪਣੀਆਂ ਦੀਵਾਲੀਆਂ, ਨਾ ਕਿ ਹੁਣ ਤਾਂ ਪੱਖੇ ਚੱਲੀ ਜਾਂਦੇ ਆ। ਪਹਿਲੀ ਗੱਲ ਮੌਸਮ ਬਦਲ ਗਿਆ। ਦੂਜੀ ਗੱਲ, ਜਦੋਂ ਦੀਵਾਲੀ ਦਾ ਐਂ ਦੁਸਹਿਰਾ ਲੰਘ ਜਾਣਾ, ਜਾਣੀ ਦਿਨ ਗਿਣਨ ਲੱਗ ਜਾਂਦੇ ਹੁੰਦੇ ਸੀਗੇ ਵੀ ਹੁਣ ਯਾਰ ਦਿਨ ਲੰਘ ਗਏ, ਵੀ ਅੱਜ ਦੁਸਹਿਰੇ ਤੋਂ ਵੀਹ ਦਿਨ ਬਾਅਦ ਦੀਵਾਲੀ ਹੋਣੀ, ਅਠਾਰਾਂ ਰਹਿ ਗਏ, ਸਤਾਰਾਂ ਰਹਿ ਗਏ, ਸੋਲਾਂ ਰਹਿ ਗਏ। ਸਕੂਲਾਂ ਦੇ ਵਿੱਚ ਜਿਹੜੀ ਚਰਚਾ ਆਪਣੇ ਆਮ ਤੌਰ 'ਤੇ ਹੋਣ ਲੱਗ ਜਾਂਦੀ ਸੀ ਆਪਸ ਦੇ ਵਿੱਚ ਵੀ ਅਸੀਂ ਆਹ ਪਟਾਕੇ ਚਲਾਏ ਸੀ ਪਿਛਲੀ ਵਾਰ, ਅਸੀਂ ਐਂ ਕਰਿਆ ਸੀ, ਆਹ ਕਰਿਆ ਸੀ, ਐਂ ਗੱਲਾਂ ਜੜਦੀਆਂ ਹਰ ਪੀੜ ਦੇ ਵਿੱਚ ਆਪਣੀਆਂ ਗੱਲਾਂ ਜਿਹੜੀਆਂ ਹੁੰਦੀਆਂ ਸੀਗੀਆਂ ਪਟਾਕਿਆਂ ਦੀਆਂ ਹੁੰਦੀਆਂ ਸੀਗੀਆਂ, ਦੀਵਾਲੀ ਦੀਆਂ ਹੁੰਦੀਆਂ। ਹੁਣ ਵਾਲੇ ਜਵਾਕ ਕਿੱਥੇ ਗੱਲਾਂ ਕਰਦੇ ਆ। ਫੇਰ ਦੀਵਾਲੀ ਮਨਾਉਣੀ, ਫਿਰ ਦੀਵਾਲੀ ਤੋਂ ਬਾਅਦ ਹਫ਼ਤਾ ਫੇਰ ਉਹੀ ਗੱਲਾਂ ਚੱਲੀ ਜਾਣੀਆਂ ਸਕੂਲ 'ਚ ਜਾ ਕੇ ਵੀ ਐਂ ਚਲਾਏ ਪਟਾਕੇ ਸੀ, ਇੰਨੇ ਦੇ ਪਟਾਕੇ ਲਿਆਂਦੇ ਸੀ, ਐਂ ਲਿਆਂਦਾ, ਉਹ ਤਾਂ ਜਾ ਕੇ ਐਂ ਕਰਦਾ ਸੀ, ਹੈ ਨਾ। ਹੁਣ ਵਾਲੇ ਜਵਾਕ ਤਾਂ ਨਹੀਂ ਉਹ ਗੱਲਾਂ ਫੀਲ ਹੈਗਾ, ਹੈ ਨਹੀਂ ਉਹ ਜਵਾਕਾਂ ਨੂੰ ਹੁਣ ਤੋਂ ਯਾਰ, ਨਾ ਉਹ ਦੀਵਾਲੀਆਂ ਨੇ, ਨਾ ਉਹ ਮਨਾਉਣ ਵਾਲੇ ਆ। ਹੁਣ ਤਾਂ ਗੱਲ ਗੱਲ 'ਤੇ ਚਰਚਾ ਹੀ ਚੱਲੀ ਜਾਂਦੀ ਹੈ ਵੀ ਯਾਰ ਤੁਹਾਨੂੰ ਤੁਸੀਂ ਜ਼ਹਿਰਾਂ ਖਾਈ ਜਾਂਦੇ ਹੋ, ਤੁਹਾਨੂੰ ਮਿਲਾਵਟ ਹੋ ਗਈ। ਚਲੋ ਹੋ ਵੀ ਗਈ, ਇਹ ਨਹੀਂ ਆਪਾਂ ਕਹਿੰਦੇ ਹੋ ਵੀ ਗਈ, ਪਰ ਆਪਾਂ ਮਰ ਗਏ ਯਾਰ, ਆਪਾਂ ਵੀ ਖਾਧਾ ਹੀ ਆ ਸਾਰਾ ਕੁਛ, ਖਾ ਗਏ ਆਪਾਂ, ਕੀ ਕੀ ਕੁਛ ਖਵਾਈ ਜਾਂਦੇ ਹੋਣਗੇ ਆਪਾਂ ਨੂੰ, ਡੱਬੇ ਚਿਣ ਚਿਣ ਘਰ ਦੇ ਲਿਆਈ ਜਾਂਦੇ ਸੀ, ਆਪਾਂ ਖਾਈ ਜਾਂਦੇ ਸੀਗੇ, ਹੈ ਨਾ। ਕੀ ਕੀ ਕੁਛ ਘਰੇ ਮਾਤਾ ਹੁਣਾਂ ਨੇ, ਮੇਰੇ ਯਾਦ ਆ ਬੀਬੀ ਹੁਣਾਂ ਨੇ, ਹੈ ਨਾ, ਜਿੰਨੀ ਕੁ ਉਦੋਂ, ਹੁਣ ਚਲੋ ਬਾਹਲੀਆਂ ਆਈਟਮਾਂ ਊਟਮਾਂ ਜਿਹੀਆਂ ਆਉਣ ਲੱਗ ਗਈਆਂ, ਬਣਾਉਣ ਬਣਾਉਣ ਜਿਹੇ ਲੱਗ ਗਈਆਂ ਬੁੜੀਆਂ। ਬੀਬੀ ਹੁਣਾਂ ਨੇ ਕੀ ਕਰਨਾ, ਜਿਵੇਂ ਦੀਵਾਲੀ ਆ, ਕੜਾਹੀ ਚਾੜ੍ਹ ਲੈਣੀ, ਪਕੌੜੇ, ਬ੍ਰੈਡ, ਸਮੋਸੇ ਆਹ ਪੂਰੇ ਬਣ ਬਣਾ ਲੈਣੇ ਅਸੀਂ ਨਾਲ ਦਾ ਚੱਕ ਚੱਕ, ਸਵੇਰ ਤੋਂ ਲੈ ਕੇ ਦੀਵਾਲੀ ਵਾਲੇ ਦਿਨ ਸ਼ਾਮ ਤੱਕ, ਰਾਤ ਤੱਕ ਖਾਈ ਜਾਣੇ, ਕਦੇ ਫਰੇਮਾਂ ਫਰੂਮਾਂ ਜਿਹਾ ਨਹੀਂ ਹੋਇਆ ਸੀਗਾ। ਫਿਰ ਬਾਲਟੀ 'ਚ ਰੱਖ ਕੇ ਅਖਬਾਰ 'ਚ ਨਵੀਂ ਬਾਲਟੀਆਂ ਲਿਆਉਂਦੇ ਹੁੰਦੇ ਸੀ ਦੀਵਾਲੀ ਨੂੰ। ਆਮ ਤੌਰ 'ਤੇ ਆਪਣੇ ਘਰਾਂ 'ਚ ਰਿਵਾਜ ਜਿਹਾ ਹੁੰਦਾ ਵੀ ਭਾਂਡੇ ਨਵੇਂ ਲੈ ਕੇ ਆਓ, ਹੈ ਨਾ। ਉਹ ਫਿਰ ਆਪਾਂ ਭਾਂਡਿਆਂ ਦੇ ਵਿੱਚ ਸਮੋਸੇ ਵਗੈਰਾ ਰੱਖ ਕੇ ਮਾਤਾ ਹੁਣਾਂ ਨੇ ਅਖਬਾਰ ਰੱਖ ਲੈਣੇ, ਉਹਨੇ ਵਿੱਚ ਚਿਣ ਦੇਣੇ, ਮਤਲਬ ਹੈ ਜਿਹੜੇ ਖਾ ਲਏ ਖਾ ਲਏ, ਜਿਹੜੇ ਰਹਿ ਗਏ ਰਹਿ ਗਏ, ਭੱਜੇ ਨੱਠਿਆਂ ਨਹੀਂ ਖਾਈ ਜਾਣੇ, ਰੱਜ ਵੱਜ ਕੇ ਪੂਰਾ ਪੈਣਾ, ਅੱਧੀ ਰਾਤ ਨੂੰ ਪਟਾਕੇ ਚਲਾਉਣੇ, ਅਗਲੇ ਦਿਨ ਫੇਰ ਉਹੀ ਖਾਈ ਜਾਣੇ। ਕਦੇ ਐ ਨਹੀਂ ਕਿਹਾ ਵੀ ਗਰਮ ਕਰਕੇ ਖਵਾਓ ਜੀ, ਠੰਡੇ ਹੀ ਖਾਈ ਜਾਣੇ, ਕਦੇ ਬਿਮਾਰ ਬਮੂਰ ਨਹੀਂ ਹੋਏ ਸੀਗੇ। ਚਲੋ ਮਾੜਾ ਮੋਟਾ ਤਾਂ ਚੱਲਦੇ ਰਹਿੰਦਾ। ਹੁਣ ਦੇ ਜਵਾਕ ਨਹੀਂ ਉਹ ਗੱਲਾਂ ਝੱਲ ਸਕਦੇ, ਨਾ ਫੀਲ ਕਰ ਸਕਦੇ ਆ। ਉਸ ਤੋਂ ਬਾਅਦ ਅਗਲਾ ਜਿਵੇਂ ਆਪਾਂ ਕਹਿ ਦਈਏ ਪਟਾਕਿਆਂ ਦੀ ਗੱਲ ਇਹ ਆ ਵੀ ਗੱਲਾਂ ਤਾਂ ਜਿਹੜੀਆਂ ਸਕੂਲਾਂ 'ਚ ਕਰਦੇ ਹੁੰਦੇ ਸੀਗੇ, ਫਿਰ ਪਟਾਕੇ ਦੇ ਆਪਾਂ ਚਲਾਉਣ ਲੱਗ ਜਾਂਦੇ ਸੀ, ਕਿੰਨੇ ਪਟਾਕੇ ਲਿਆਉਣੇ। ਫਿਰ ਇੱਕ ਜਿਹੜੇ ਹੁੰਦਾ ਸੀਗਾ ਮੁਰਗਾ ਪੈਕਟ ਜਿਹਨੂੰ ਕਹਿ ਦਿੰਦੇ ਸੀਗੇ, ਉਹ ਖੋਲ ਕੰਪਨੀ ਨੇ ਐਂ ਬਣਾਇਆ ਸੀਗਾ, ਵੀਹ ਪੱਚੀ ਪਟਾਕੇ ਜਿਹੇ ਹੁੰਦੇ ਸੀ ਉਹ 'ਚ, ਵੀ ਇਹਨੂੰ ਇਕੱਠੀ ਲੜੀ ਨੂੰ ਅੱਗ ਲਾ ਦਿਓ, ਹੈ ਨਾ। ਉਹਨੂੰ ਖੋਲ੍ਹ ਲੈਣਾ, ਖੋਲ੍ਹ ਕੇ ਲਿਫਾਫੇ 'ਚ ਪਾ ਲੈਣਾ, ਇਕੱਲਾ ਇਕੱਲਾ ਸਿੱਟ ਦੇਣਾ। ਜੇ ਉਹ ਕਿਤੇ ਸਾਲਾ ਨਾ ਚੱਲਣਾ, ਭੱਜ ਕੇ ਉਹਦੇ ਮਗਰ ਜਾਣਾ, ਫੇਰ ਚੱਕ ਕੇ ਚਲਾਉਣਾ। ਸਵੇਰ ਨੂੰ ਸਾਝਰੇ ਉੱਠ ਕੇ ਪਟਾਕੇ ਚੱਕਣੇ, ਵਿਹੜੇ 'ਚ ਚੁਗਦੇ ਫਿਰਨਾ ਵੀ ਆਹ ਰਹਿ ਗਿਆ, ਰਾਤ ਨੂੰ ਚਲਾਵਾਂ, ਚੁੱਲ੍ਹੇ ਸਿੱਟ ਕੇ ਚਲਾ ਦੇਣੇ। ਵੀ ਕੁੱਲ ਮਿਲਾ ਕੇ ਯਾਰ ਉਹ ਦੀਵਾਲੀਆਂ ਹੁਣ ਹੈ ਨਹੀਂ। ਮਹਿੰਗਾਈ ਕਹਿ ਲਓ, ਲੋਕਾਂ ਦੀ ਸੋਚ ਕਹਿ ਲਓ, ਲੋਕਾਂ 'ਚ ਐਂ ਕਹਿ ਲਓ ਵੀ ਰੋਜ਼ ਹੀ ਦੀਵਾਲੀ ਵਾਂਗੂ ਹੋ ਗਿਆ। ਜਿਹੜੀਆਂ ਦੀਵਾਲੀਆਂ ਆਪਾਂ ਮਨਾ ਲਈਆਂ ਅੱਜ ਤੋਂ ਮੰਨ ਕੇ ਤਾਂ ਸਤਾਈ ਅਠਾਈ ਉਨੱਤੀ ਸਾਲ ਪਹਿਲਾਂ ਜਿਹੜੀਆਂ ਦੀਵਾਲੀਆਂ ਸੀਗੀਆਂ, ਕੋਈ ਪ੍ਰਦੂਸ਼ਣ ਦਾ ਡਰ ਨਹੀਂ ਸੀਗਾ, ਕੋਈ ਖਾਣ ਪੀਣ ਦਾ ਡਰ ਨਹੀਂ ਸੀਗਾ, ਤੇਲ ਯਾਰ ਫੂਕਣ ਦਾ ਡਰ ਨਹੀਂ ਸੀਗਾ। ਦੀਵਿਆਂ ਦੇ ਵਿੱਚ ਤੇਲ ਪਾਉਣੇ, ਵੱਧ ਤੋਂ ਵੱਧ ਦੀਵੇ ਲਾਉਣੇ, ਮੋਮਬੱਤੀਆਂ ਲਾਉਣੀਆਂ। ਹੁਣ ਜਾਣ ਦੀ ਇਹ ਗੱਲਾਂ 'ਤੇ ਬਾਹਲਾ ਕੰਟਰੋਲ ਜਿਹੀ ਦੁਨੀਆ ਕਰਨ ਲੱਗ ਗਈ, ਬਾਹਲੀ ਦੁਨੀਆ ਸਿਆਣੀ ਜਿਹੀ ਹੋ ਗਈ। ਇੱਕ ਤਰ੍ਹਾਂ ਨਾਲ ਜ਼ਿੰਦਗੀ ਦਾ ਸਾਲਾ ਸਵਾਦ ਜਿਹਾ ਹੀ ਗਾਲਤਾ ਹੈ ਨਾ ਆਪਣੀਆਂ ਬੰਦਸ਼ਾਂ ਜਿਹੀਆਂ ਨੇ। ਚਾਅ ਜਿਹਾ ਨਹੀਂ ਰਿਹਾ ਦੀਵਾਲੀਆਂ ਦਾ ਆਪਾਂ ਨੂੰ ਹੁਣ ਓਨਾ ਜਿੰਨਾ ਆਪਾਂ ਨੂੰ ਬਚਪਨ 'ਚ ਹੁੰਦਾ। ਜਿਹੜੀ ਆਪਣੇ ਬਚਪਨ ਦੀ ਦੀਵਾਲੀ ਆ ਉਹ ਆਪਣੀ ਸੀਗੀ, ਉਹ ਅੱਜ ਕੱਲ੍ਹ ਦੇ ਜਵਾਕ ਆ ਜਿਹੜੇ ਉਹ ਨਹੀਂ ਮਨਾ ਸਕਦੇ, ਮੇਰਾ ਤਾਂ ਮੰਨਣਾ ਇਹ ਆ। ਪਰ ਜਦੋਂ ਬੀਬੀ ਹੁਣਾਂ ਜਦੋਂ ਸਫਾਈਆਂ ਘਰੇ ਚੱਲਦੀਆਂ ਹੁੰਦੀਆਂ ਸੀਗੀਆਂ ਹੈ ਨਾ, ਇਕੱਲੇ ਇਕੱਲੇ ਕਮਰੇ ਦਾ ਸਮਾਨ ਪੁੱਛਣਾ, ਕਿਹੜੇ ਕਮਰੇ ਦਾ ਸਮਾਨ ਕੱਢਣਾ ਅੱਜ, ਕਿਹੜੇ ਕਮਰੇ ਦਾ ਸਮਾਨ ਕੱਢਣਾ, ਵੀ ਹੁਣ ਛੁੱਟੀ ਕਰ ਲੈਣੀ ਸਕੂਲੋਂ, ਨਾਲ ਸਫਾਈਆਂ ਕਰਾਈ ਜਾਣੀਆਂ ਵੀ ਨਾਲ ਵੀ ਇੱਧਰ ਵੀ ਪੋਚੇ ਜਿਹੇ ਲਾਈ ਜਾਣੇ, ਸਮਾਨ ਵੀ ਮੈਂ ਧਰਾਊਂ ਬੈੱਡ ਅੰਦਰ ਮੈਂ ਕਰਾਊਂਗਾ ਹੈ ਨਾ, ਐਂ ਕੰਮ ਜਿਹੇ ਕਰਾਈ ਜਾਣੇ। ਉਹ ਯਾਰ ਚਾਅ ਹੀ ਵੱਖਰੇ ਜਿਹੇ ਸੀਗੇ ਉਦੋਂ ਹੈ ਨਾ। ਹੁਣ ਉਹ ਹੈ ਨਹੀਂ ਗੱਲਾਂ ਜੀ, ਹੁਣ ਤਾਂ ਵੀ ਵੱਡੇ ਹੋ ਗਏ, ਹੁਣ ਵੀ ਅਕੇਵਾਂ ਜਿਹਾ ਲੱਗਣ ਲੱਗ ਗਿਆ ਵੀ ਐਂ ਹੁੰਦਾ ਯਾਰ ਵੀ ਇਹ ਦਿਨ ਵਾਰ ਵਾਰ ਨਹੀਂ ਆਉਣੇ, ਬਚਪਨ ਦੇ ਦਿਨ ਵਾਰ ਵਾਰ ਨਹੀਂ ਆਉਣੇ। ਜਵਾਕ ਅੱਜ ਕੱਲ੍ਹ ਦੇ ਬਾਹਲੇ ਜਾਣ ਦੀਆਂ ਗੱਲਾਂ ਸੋਚਣ ਦੇ ਲੱਗ ਗਏ, ਉਹਨਾਂ ਦੇ ਪ੍ਰਭਾਵ ਜਿਹਾ ਬਾਹਲਾ ਪੈ ਗਿਆ ਵੀ ਨਹੀਂ ਪਟਾਕੇ ਨਹੀਂ ਚਲਾਉਣੇ, ਫਲਾਨਾ ਕਹਿੰਦਾ ਐਂ ਨਹੀਂ ਕਰਨਾ, ਉਹ ਨਹੀਂ ਕਰਨਾ। ਜ਼ਿੰਦਗੀ ਆ, ਆਨੰਦ ਮਾਣਨਾ ਚਾਹੀਦਾ ਇਹ। ਐਬਾਂ ਤੋਂ ਬਚੋ, ਨਸ਼ਿਆਂ ਤੋਂ ਬਚੋ ਹੈ ਨਾ, ਆਪਦੇ ਉਹ ਤੋਂ ਬਚੋ। ਜ਼ਿੰਦਗੀ ਦੇ ਵਿੱਚ ਕੋਈ ਐਬ ਨਹੀਂ ਚਾਹੀਦਾ, ਨਸ਼ੇ ਪੱਤਿਆਂ ਤੋਂ ਬਚਣਾ ਚਾਹੀਦਾ। ਅਤੇ ਤਿਉਹਾਰ ਆ ਜਿਹੜੇ ਯਾਰ ਮਨਾਉਣੇ ਚਾਹੀਦੇ ਆ, ਜਾਣੀ ਦੀ ਉਹ ਫੀਲਿੰਗ ਨਾਲ ਮਨਾਉਣੇ ਚਾਹੀਦੇ ਆ ਜਿਹਨਾਂ ਆਪਾਂ ਮਨਾਉਂਦੇ ਹੁੰਦੇ ਸੀਗੇ, ਉਵੇਂ ਚਾਹੀਦਾ ਸਾਰਾ ਕੁਛ। ਹੁਣ ਹਾਲੇ ਬਚਪਨ ਦੀਆਂ ਗੱਲਾਂ ਬਚਪਨ ਨਾਲ ਹੀ ਹੁੰਦੀਆਂ ਨੇ ਹੈ ਨਾ।
ਹਾਂਜੀ ਹਾਂਜੀ ਵੀਰੇ।
ਫੇਰ ਦੇਖ ਲਾ ਮੇਰੇ ਯਾਦ ਆ ਕਈ ਵਾਰੀ ਕੋਈ ਰਿਸ਼ਤੇ ਰਿਸ਼ਤੇਦਾਰੀ 'ਚ ਐਂ ਹੋਣਾ ਵੀ ਯਾਰ ਜਵਾਕਾਂ ਦਾ ਲੋਡ ਜਵਾਕਾਂ ਨਾਲ ਹੁੰਦਾ। ਮੇਰੇ ਯਾਦ ਆ ਵੀ ਇੱਕ ਵਾਰੀ ਸਾਡੇ ਗੁਰਵਿੰਦਰ ਨੇ ਨਾ ਉਹ ਵੀ ਪਟਾਕੇ ਪਟੂਕੇ ਬਾਹਲਾ ਲਿਆਉਂਦਾ ਸੀ। ਉਹ ਮਤਲਬ ਸਾਡੇ ਵੱਡੇ ਜਿਹੜਾ ਤਾਇਆ ਜੀ ਸੀਗਾ, ਮੈਂ ਦਾਦਾ ਸੀਗਾ ਸਾਡਾ, ਉਹਨੂੰ ਬਾਹਲਾ ਸ਼ੌਕ ਸੀਗਾ ਪਟਾਕਿਆਂ ਦਾ, ਉਹਨੇ ਦਵਾ ਲਿਆਉਣੇ।
ਅੱਛਾ ਜੀ।
ਉਹਨਾਂ ਨੇ ਕਹਿਣਾ ਬਾਈ ਆਤਿਸ਼ਬਾਜ਼ੀ ਛੱਡਤੀ ਗੁਆਂਢ 'ਚ, ਸਿਟੀ ਦੇ ਆਤਿਸ਼ਬਾਜ਼ੀ ਬਹੁਤ ਲੋਕ ਘੱਟ ਲਿਆਉਂਦੇ ਸਾਡੇ ਵੇਲੇ ਉਦੋਂ।
ਅੱਛਾ ਜੀ।
ਹੁਣ ਤਾਂ ਉੱਪਰਲੇ ਉੱਪਰਲੇ ਪਟਾਕੇ ਬਾਹਲੇ ਆ ਗਏ, ਉਹ ਸੀਟੀ ਮਾਰ ਕੇ ਚੜ੍ਹਦੀ, ਅੱਗ ਜਿਹੀ ਬਾਹਲੀ ਛੱਡਦੀ ਹੁੰਦੀ।
ਹਾਂਜੀ। ਹਾਂ ਜੀ ਹਾਂ।
ਅਤੇ ਉਹ ਭਾਈ ਉਹਨੇ ਛੱਡਤੀ ਹੱਥ ਨੇ ਜੇ ਪੰਜ ਕੁ ਵਜੇ ਦਿਨ ਖੜ੍ਹੀ ਚਲਾਉਣ ਲੱਗ ਗਿਆ।
ਅੱਛਾ ਜੀ।
ਉਹਨੇ ਬਾਬਾ ਕੌਲਾ ਹੁੰਦਾ ਸੀ ਗੁਆਂਢ 'ਚ ਭਾਈ ਭੈਣ ਉਹਦੇ ਭਾਈ ਛੱਪੜ ਦੇ ਨੂੰ ਅੱਗ ਲੱਗ ਗਈ, ਮੱਚ ਗਈ ਭੱਜ ਨੜ ਗਿਆ।
ਅੱਛਾ ਜੀ।
ਉਹ ਲੋਕ ਅੱਗ ਬੁਝਾਉਣਾ ਸੀ ਪਟਾਕੇ ਲੁਕਾਉਣ ਤੇ ਲੋਏ ਵੀ ਪਟਾਕੇ ਲੁਕੋ ਤੋਂ ਪਤਾ ਨਹੀਂ ਲੱਗੀ ਇਹਨਾਂ ਦੇ ਕੋਲੋਂ ਪਟਾਕੇ ਆਏ ਨੇ। ਵੀ ਇਹੋ ਜਿਹੀਆਂ ਗੱਲਾਂ ਜਿਹੀਆਂ ਹੁੰਦੀਆਂ ਸੀ ਉਦੋਂ ਹੈ ਨਾ।
ਹਾਂਜੀ।
ਇੱਕ ਸਾਲਾ ਜਵਾਕਾਂ ਦੇ ਮਨ 'ਤੇ ਹੋਰ ਲੋਡ ਹੁੰਦਾ ਸੀ, ਸਾਡੇ ਦਾ ਬਾਹਲਾ ਹੁੰਦਾ ਸੀ।
ਵੀ ਜਿਵੇਂ ਹੁਣ ਆਂਢ ਗੁਆਂਢ ਦੇ ਫਰਜ਼ ਕਰ ਕਿਸੇ ਦੇ ਕੋਈ ਵੀ ਆਂਢ ਗੁਆਂਢ 'ਚ ਗਾਹਾਂ ਰਿਸ਼ਤੇਦਾਰ 'ਚ ਬੁੜਾ ਠੇਰਾ ਮਰ ਜਾਣਾ ਕੋਈ, ਵੀ ਗਾਹਾਂ ਦੀ ਗਾਹਾਂ ਬੁੜਾ ਠੇਰਾ ਮਰ ਗਿਆ ਕਿਸੇ ਦਾ, ਉਹਨਾਂ ਨੇ ਕਰਨਾ ਸਾਡੇ ਦਾਦੇ ਨੇ ਭਾਈ ਕਹਿਣਾ ਵੀ ਫਲਾਨਿਆਂ ਦੇ ਵੀ ਇਹਨਾਂ ਦਾ ਵੀ ਗਾਹਾਂ ਉਹਨਾਂ ਦਾ ਫੁੱਫੜ ਲੱਗਦਾ ਸੀਗਾ ਉਹ, ਉਹਨਾਂ ਦੇ ਬੁੜਿਆਂ ਦਾ ਫੁੱਫੜ ਮਰ ਗਿਆ ਵੀ ਦੀਵਾਲੀ ਨਹੀਂ ਇਸ ਵਾਰ ਆਪਾਂ ਪਟਾਕੇ ਨਹੀਂ ਚਲਾਉਣੇ, ਫਲਾਨਾ ਨਹੀਂ ਕਰਨੇ, ਥੋੜ੍ਹੇ ਥੋੜ੍ਹੇ ਜਿੰਨਾਂ ਦਾ ਸਾਲਾ ਮਰਨਾ ਉਹਨਾਂ ਨੇ ਸਾਲੇ ਚਲਾਈ ਜਾਣੇ।
ਹਾਂਜੀ। ਅੱਛਾ ਜੀ। ਅੱਛਾ ਜੀ।
ਉਹਨਾਂ ਨੇ ਭੈਣ ਅਸੀਂ ਕਹਿਣਾ ਉਹ ਚਲਾਈ ਜਾਂਦੇ ਆ, ਉਹਨੇ ਕਹਿਣਾ ਨਾ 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 ਲੁੱਕ ਕੇ ਚਲਾਓ, ਫਲਾਨਾ ਚਲਾਓ। ਭੈਣ ਇਹ ਸਾਨੂੰ ਹੁੰਦਾ ਹੀ ਡਰ ਵੀ ਯਾਰ ਹੁਣ ਦੀਵਾਲੀ ਆ ਗਈ, ਕਿਤੇ ਕਿਸੇ ਦਾ ਬੁੜਾ ਬੜਾ ਲਮਕ ਜੇ ਭਾਵੇਂ ਸਾਡੀ ਦੀਵਾਲੀ ਨਾ ਖਰਾਬ ਹੋ ਜੇ।
ਅੱਛਾ ਜੀ। ਹਾਂਜੀ। ਅੱਛਾ ਜੀ।
ਵੀ ਇਹੋ ਜਿਹੀਆਂ ਦੀਵਾਲੀਆਂ ਹੁੰਦੀਆਂ ਸੀਗੀਆਂ ਉਦੋਂ। ਕੁੱਲ ਮਿਲਾ ਕੇ ਜਿਹੜੇ ਆਪਾਂ ਨਜ਼ਾਰੇ ਲਏ ਦੀਵਾਲੀਆਂ ਦੇ, ਹੁਣ ਦੇ ਜਵਾਕ ਸਾਲੇ ਲੈਂਦੇ ਨਹੀਂ।
ਹਾਂ ਜੀ।
ਮੈਨੂੰ ਸਾਲੇ ਫਿਕਰ ਬਹੁਤ ਹੁੰਦਾ ਇਹ ਗੱਲਾਂ ਦਾ, ਮੈਂ ਬਹੁਤ ਫਿਕਰ ਕਰਦਾ ਇਹ ਗੱਲਾਂ।
ਨਹੀਂ ਹਾਂ ਜੀ। ਅੱਛਾ ਜੀ।
ਮੈਂ ਕਹਿੰਦਾ ਚਲਾਓ, ਮੈਂ ਕਦੇ ਪਰਵਾਹ ਨਹੀਂ ਕਰੀ ਇਹ ਗੱਲਾਂ ਦੀ।
ਹਾਂ।
ਮੈਂ ਕਹਿੰਦਾ ਪਟਾਕੇ ਲਿਆਓ, ਚਲਾਓ, ਆਹੀ ਦਿਨ ਨੇ, ਠੀਕ ਨਹੀਂ ਗੱਲ?
ਹਾਂ, ਸਹੀ ਗੱਲ ਹੈ।
ਵੀ ਜੇ ਤੁਸੀਂ ਆਹੀ ਫਿਰ ਉਦੋਂ ਬਾਅਦ ਆਪਣੇ ਵਰਗੇ ਹੋ ਜਾਣਾ ਉਹਨਾਂ ਨੇ, ਹੈ ਨਾ, ਬਾਪੂ ਬਾਪੂ ਕਹਿਣਾ ਪਿਆ, ਉਹ ਗੱਲ ਹੋ ਜਾਂਦੀ ਹੈ ਨਾ।
ਹਾਂ ਜੀ। ਹੂੰ ਹੂੰ।
ਹੁਣ ਜੇ ਸਾਲਾ ਤੁਹਾਨੂੰ ਕਹਿੰਦਾ ਚਲਾਓ, ਹੁਣ ਤੁਸੀਂ ਹੁਣ ਜਵਾਕਾਂ ਨੂੰ ਸਕੂਲਾਂ ਸਕਾਲਾਂ 'ਚ ਕਹਿ ਲਾ, ਸਿੱਖਿਆ ਕਹਿ ਲਾ, ਵਧੀਆ ਕਹਿ ਲਾ ਜਾਂ ਘਟੀਆ ਕਹਿ ਲਾ, ਰੱਬ ਜਾਣਦਾ ਕੀ ਸਿੱਖਿਆ ਵਾ ਨੇ।
ਹਾਂ।
ਪਰ ਕੁੱਲ ਮਿਲਾ ਕੇ ਦੀਵਾਲੀਆਂ ਨੇ ਜਿਹੜੀਆਂ ਇਹ ਹੁਣ ਉਵੇਂ ਨਹੀਂ ਮਨਾਉਂਦੇ ਜਿਵੇਂ ਆਪਾਂ ਮਨਾਉਂਦੇ ਸੀਗੇ।
ਹਾਂ ਜੀ। ਹਾਂ ਜੀ, ਸਹੀ ਗੱਲ ਹੈ।
ਆਪਾਂ ਬਾਹਲੇ ਨਜ਼ਾਰੇ ਲੈਂਦੇ ਸੀਗੇ ਉਹ ਗੱਲਾਂ ਦੇ।